13-0 ਨੂੰ ਪੰਜਾਬ ਨੂੰ ਜਿਤਾਉਣ ਦਾ ਮਕਸਦ ਸੀ। ਅੱਜ ਧਾਲੀਵਾਲ ਸਾਹਿਬ ਦੀ ਜਿੱਤ ਦਾ ਜਿਹੜਾ ਆ ਉਹ ਆਗਾਜ਼ ਹੋਇਆ ਵਾ। ਉਹ ਉਹਨਾਂ ਦੀਆਂ ਨੀਤੀਆਂ ਕਰਕੇ, ਵੇਖੋ, ਉਹਨਾਂ ਦੀਆਂ ਨੀਤੀਆਂ ਜਿਹੜੀਆਂ ਸੀ ਨਾ, ਨੀਤੀਆਂ ਦੇ ਕਰਕੇ ਜਿਹੜਾ ਅੱਜ ਉਹਨਾਂ ਨੂੰ ਇਹ ਦਿਨ ਵੇਖਣੇ ਪੈ ਰਹੇ ਆ।
ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਸਰਗਰਮੀਆਂ ਤੇਜ਼ ਨੇ, ਤਾਂ ਇੱਥੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੱਕ ਵੱਡਾ ਕਾਫਲਾ ਗੁਰਸ਼ਰਨ ਸਿੰਘ ਛੀਨਾ ਵੱਲੋਂ ਵਿਧਾਨ ਸਭਾ ਹਲਕਾ ਰਾਜਾਸਾਂਸੀ ਤੋਂ ਕਾਫਲਾ ਲੈ ਕੇ ਆਏ ਨੇ ਗੁਰਸ਼ਰਨ ਸਿੰਘ ਛੀਨਾ। ਛੀਨਾ ਸਾਹਿਬ, ਅੱਜ ਜਿਹੜਾ ਕਾਫਲਾ ਲੈ ਕੇ ਆਏ ਹੋ, ਕਿਸ ਮੁੱਦੇ ਨੂੰ ਜਿਹੜਾ ਇਹ ਕਾਫਲਾ ਜਿਹੜਾ ਕੱਢਿਆ ਜਾ ਰਿਹਾ?
ਵੇਖੋ ਜੀ, ਤੁਹਾਨੂੰ ਪਤਾ ਹੀ ਆ ਵੀ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ ਅੱਜ, ਤਾਂ ਅੱਜ ਜਿਹੜਾ ਧਾਲੀਵਾਲ ਸਾਹਿਬ ਦੀ ਜਿੱਤ ਦਾ ਜਿਹੜਾ ਉਹ ਆਗਾਜ਼ ਜਿਹੜਾ ਨੌਜਵਾਨਾਂ ਵੱਲੋਂ ਕਰ ਦਿੱਤਾ। ਜਿੰਨੀ ਵੱਡੀ ਤਾਦਾਦ ਦੇ ਵਿੱਚ ਅੱਜ ਨੌਜਵਾਨ ਨੇ ਸ਼ਮੂਲੀਅਤ ਕੀਤੀ ਆ, ਤੇ ਇਹ ਮੈਂ ਸਮਝਦਾ ਵੀ ਅੱਜ ਧਾਲੀਵਾਲ ਸਾਹਿਬ ਦੀ ਜਿੱਤ ਦਾ ਆਗਾਜ਼ ਹੋ ਗਿਆ। ਵੀ ਅੱਜ ਦੇ ਦਿਨ ਲੋਕਾਂ ਨੂੰ ਇਕੱਠਾ ਕਰਨਾ ਬਹੁਤ ਔਖਾ, ਕਿਉਂਕਿ ਹਰ ਜਿਹੜਾ ਲੋਕ ਫਸਲ ਵੇਖੋ ਅੱਜ ਜਿਹੜੀ ਆ, ਅੱਜ ਕਣਕ ਦੀ ਕਟਾਈ ਚੱਲ ਰਹੀ ਆ ਤੇ ਉਹਦੇ ਨਾਲ ਨਾਲ ਹਰ ਮਜ਼ਦੂਰ, ਹਰ ਕਿਸਾਨ, ਹਰ ਬਿਜ਼ੀ ਆ, ਪਰ ਫਿਰ ਵੀ ਇਹਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਜਿਹੜਾ ਐਡਾ ਵੱਡਾ ਉਤਸ਼ਾਹ ਜਿਹੜਾ ਆ, ਉਹ ਜਿਹੜੀ ਆ ਮੈਂ ਸਮਝਦਾ ਧਾਲੀਵਾਲ ਸਾਹਿਬ ਦੀ ਜਿੱਤ ਦਾ ਆਗਾਜ਼ ਹੋ ਗਿਆ ਅੱਜ।
ਛੀਨਾ ਸਾਹਿਬ ਨਾਲ ਗੱਲਬਾਤ ਦੁਬਾਰਾ ਕਰਾਂਗੇ। ਇੱਕ ਵਾਰੀ ਕੈਮਰਾ ਪਰਸਨ ਦਾ ਤਸਵੀਰਾਂ ਜਿਹੜੀਆਂ ਉਹ ਪਿੱਛੇ ਦੀਆਂ ਦਿਖਾ ਦਿੱਤੀਆਂ ਜਾਣ। ਵੱਡਾ ਕਾਫਲਾ ਜਿਹੜਾ ਅੱਜ ਗੁਰਸ਼ਰਨ ਸਿੰਘ ਛੀਨਾ ਜਿਹੜੇ ਨੇ ਉਹ ਲੈ ਕੇ ਪਹੁੰਚੇ ਨੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਕ ਵੱਡਾ ਕਾਫਲਾ ਗੁਰਸ਼ਰਨ ਸਿੰਘ ਛੀਨਾ ਵੱਲੋਂ ਅੰਮ੍ਰਿਤਸਰ ਦੇ ਵਿਧਾਨ ਸਭਾ ਹਲਕਾ ਰਾਜਾਸਾਂਸੀ ਤੋਂ ਇਹ ਕਾਫਲਾ ਲੈ ਕੇ ਪਹੁੰਚੇ ਨੇ। ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਆਮ ਆਦਮੀ ਪਾਰਟੀ ਤਤਪਰ ਆ। ਆਮ ਆਦਮੀ ਪਾਰਟੀ ਵੱਲੋਂ ਅੱਜ ਅੰਮ੍ਰਿਤਸਰ ਦੇ ਹਾਲ ਗੇਟ ਵਿੱਚ ਇੱਕ ਵੱਡਾ ਵਿਸ਼ਾਲ ਜਿਹੜਾ ਉਹ ਮਾਰਚ ਕੱਢਿਆ ਜਾ ਰਿਹਾ। ਗੁਰਸ਼ਰਨ ਸਿੰਘ ਛੀਨਾ ਅੱਜ ਸੈਂਕੜੇ ਜਾਣੇ ਕਿ ਗੱਡੀਆਂ ਦਾ ਕਾਫਲਾ ਲੈ ਕੇ ਅੰਮ੍ਰਿਤਸਰ ਦੇ ਹਾਲ ਗੇਟ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਪਹੁੰਚੇ ਹੋਏ ਨੇ। ਗੁਰਸ਼ਰਨ ਸਿੰਘ ਛੀਨਾ ਸਾਡੇ ਨਾਲ ਨੇ। ਛੀਨਾ ਸਾਹਿਬ, ਅੱਜ ਕਿੰਨੀਆਂ ਕੁ ਗੱਡੀਆਂ ਦਾ ਕਾਫਲਾ ਸੀ? ਇਸ ਕਾਫਲੇ ਦਾ ਮਕਸਦ ਕੀ ਸੀਗਾ ਜੀ?
ਅੱਜ ਦਾ ਜਿਹੜਾ ਮਕਸਦ ਸੀ, ਵੇਖੋ, ਇਹ 13-0 ਨੂੰ ਪੰਜਾਬ ਨੂੰ ਜਿਤਾਉਣ ਦਾ ਮਕਸਦ ਸੀ। ਅੱਜ ਧਾਲੀਵਾਲ ਸਾਹਿਬ ਦੀ ਜਿੱਤ ਦਾ ਜਿਹੜਾ ਆ ਉਹ ਆਗਾਜ਼ ਹੋਇਆ ਵਾ। ਅੱਜ ਦਾ ਦਿਨ ਮੈਂ ਸਮਝਦਾ ਕਿ ਬੜਾ ਇਤਿਹਾਸਕ ਦਿਨ ਆ, ਜਦੋਂ ਵੇਖੋ ਅੱਜ ਕਣਕ ਦੀ ਜਿਹੜੀ ਕਟਾਈ ਆ ਬਹੁਤ ਵੱਡੇ ਜ਼ੋਰਾਂ ਤੇ ਆ ਅੱਜ, ਤੇ ਹਰ ਮਜ਼ਦੂਰ, ਹਰ ਕਿਸਾਨ ਬਹੁਤ ਮਤਲਬ ਉਹਨੂੰ ਕਾਰੋਬਾਰ ਦਾ ਬਹੁਤ ਜ਼ੋਰ ਆ, ਪਰ ਫਿਰ ਵੀ ਜੇ ਇੰਨੀ ਵੱਡੀ ਤਾਦਾਦ ਦੇ ਵਿੱਚ ਲੋਕ, ਮੈਂ ਸਮਝਦਾ ਵੀ ਅੱਜ ਤੁਸੀਂ ਵੇਖਿਆ ਰਣਜੀਤ ਐਵਨਿਊ ਗੱਡੀਆਂ ਦਾ ਕਾਫਲਾ, ਵੀ ਪੂਰੀ ਵੱਡੀ ਪਾਰਕਿੰਗ ਜਿਹੜੀ ਪਾਈਟੈਕਸ ਮੇਲਾ ਜਿੱਥੇ ਲੱਗਦਾ ਸੀ, ਉਹ ਸਾਰੀ ਭਰ ਗਈ ਸੀ। ਪਰ ਜੇ ਇੰਨਾ ਉਤਸ਼ਾਹ ਨੌਜਵਾਨਾਂ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਹੈ, ਤੇ ਮੈਂ ਸਮਝਦਾ ਧਾਲੀਵਾਲ ਸਾਹਿਬ ਦੀ ਅੱਜ ਜਿੱਤ ਦਾ ਆਗਾਜ਼ ਹੋ ਗਿਆ।
ਛੀਨਾ ਸਾਹਿਬ, ਇਹੋ ਹੀ ਜਿਹੜੇ ਕਾਫਲੇ ਸੀ ਕਦੇ ਦੂਜੇ ਪਾਸੇ ਭੁਗਤਦੇ ਹੁੰਦੇ ਸੀ, ਤੇ ਅੱਜ ਇਸ ਕਾਫਲਾ ਜਿਹੜਾ ਹੈ, ਅੱਜ ਆਮ ਆਦਮੀ ਪਾਰਟੀ ਜਿਹਨੂੰ ਕੱਟੜ ਵਿਰੋਧੀ ਕਹਿੰਦੇ ਹੁੰਦੇ ਸੀ ਕਦੇ,
ਉਹ ਉਹਨਾਂ ਦੀਆਂ ਨੀਤੀਆਂ ਕਰਕੇ, ਵੇਖੋ, ਉਹਨਾਂ ਦੀਆਂ ਨੀਤੀਆਂ ਜਿਹੜੀਆਂ ਸੀ ਨਾ, ਨੀਤੀਆਂ ਦੇ ਕਰਕੇ ਜਿਹੜਾ ਅੱਜ ਉਹਨਾਂ ਨੂੰ ਇਹ ਦਿਨ ਵੇਖਣੇ ਪੈ ਰਹੇ ਆ।
ਉਹ ਸਿਰਫ ਉਹ ਪਰਿਵਾਰਵਾਦ ਹੈਵੀ ਆ ਉੱਥੇ। ਜਦੋਂ ਪਰਿਵਾਰਵਾਦ ਦੇ ਕਰਕੇ ਸਾਰੇ ਅੱਜ ਦਿਨ ਬ ਦਿਨ ਪਾਰਟੀ ਛੱਡ ਰਹੇ ਆ। ਇਹਨਾਂ ਨੇ ਵੱਡੇ ਜੇ ਲੀਡਰ, ਮੈਂ ਸਮਝਦਾ ਬੀਜੇਪੀ ਜਾਂ ਆਮ ਆਦਮੀ ਸ਼ਾਮਲ ਹੋ ਰਹੇ ਆ, ਤਾਂ ਉਹਦਾ ਕੋਈ ਕਾਰਨ ਹੈ ਜਿਹਦਾ ਉਹਨਾਂ ਨੂੰ ਸੋਚਣਾ ਵਿਚਾਰਨਾ ਚਾਹੀਦਾ।
ਅੱਜ ਦੇ ਇਕੱਠ ਤੋਂ ਤੁਹਾਨੂੰ ਕੀ ਲੱਗਦਾ ਹੈ? ਅੱਜ ਦਾ ਜਿਹੜਾ ਇਕੱਠ ਆ, ਉਹ ਤੋਂ ਤੁਹਾਨੂੰ ਕੀ ਨਜ਼ਰ ਕੀ ਆ ਰਿਹਾ ਆ?
ਅੱਜ ਦੇ ਇਕੱਠ ਤੋਂ ਮੈਨੂੰ ਇਹ ਨਜ਼ਰ ਆ ਰਿਹਾ ਵੀ ਜਿਹੜਾ ਲੋਕਾਂ ਦਾ ਰੁਝਾਨ ਆ, ਉਹ ਆਮ ਆਦਮੀ ਪਾਰਟੀ ਵੱਲ ਆ ਤੇ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਪੰਜਾਬ 13-0 ਨਾਲ ਪੰਜਾਬ ਜਿੱਤੇਗਾ, ਮਾਨ ਸਾਹਿਬ ਜਿੱਤਣਗੇ।
ਤੇ ਅਕਾਲੀ ਦਲ ਦੀ ਸਥਿਤੀ ਕਿੱਥੇ ਵੇਖਦੇ ਹੋ? ਅਕਾਲੀ ਦਲ ਦਾ ਕਦੇ ਇਹ ਜਿਹੜਾ ਅੰਮ੍ਰਿਤਸਰ ਸਿਟੀ ਆ ਜਾਂ ਦਿਹਾਤੀ ਕਦੇ ਗੜ੍ਹ ਮੰਨੇ ਜਾਂਦੇ ਸੀਗੇ।
ਅਕਾਲੀ ਦਲ ਦੀ ਸਥਿਤੀ ਦਾ ਹੁਣ ਮੇਰੇ ਵੀਰ ਤੈਨੂੰ ਪਤਾ ਹੀ ਆ। ਅਕਾਲੀ ਦਲ ਅੱਜ ਜਿਹੜੇ ਬਾਹਰੋਂ ਬਾਹਰੀ ਹਲਕਿਆਂ ਤੋਂ ਲਿਆ ਲਿਆ ਹਲਕਾ ਇੰਚਾਰਜ ਲਾਉਣ ਡਿਆ, ਜਾਂ ਅਕਾਲੀ ਦਲ ਦੀ ਮੈਂ ਸਮਝਦਾ ਇੱਕ ਦੋ ਹਲਕਿਆਂ ਦੇ ਵਿੱਚ ਅਕਾਲੀ ਦਲ ਦੀ ਕੋਈ ਮਾੜੀ ਮੋਟੀ ਲੜਾਈ ਆ, ਬਾਕੀ ਅਕਾਲੀ ਦਲ ਬਿਲਕੁਲ ਹਾਸ਼ੀਏ ਤੇ ਚਲੇ ਗਿਆ।
ਕਾਂਗਰਸ ਦੇ ਲਗਾਤਾਰ ਦੋ ਤਿੰਨ ਵਾਰੀ ਐਮਪੀ ਬਣਦੇ ਨੇ, ਕਿੰਨਾ ਕੁ ਗੁਰੂ ਨਗਰੀ ਅੰਮ੍ਰਿਤਸਰ ਦਾ ਵਿਕਾਸ ਹੋਇਆ? ਹੁਣ ਧਾਰੀਵਾਲ ਜਿਹੜੇ ਆ ਉਹ ਵਿਕਾਸ ਕਰਨਗੇ ਐਮਪੀ ਬਣ ਕੇ?
ਬਿਲਕੁਲ, ਵੇਖੋ ਜੀ, ਉਹਨਾਂ 2 ਸਾਲ ਹਲਕਾ ਰਾਜਾਸਾਂਸੀ ਆਪਣੇ ਅਜਨਾਲੇ ਵਿੱਚ ਉਹਨਾਂ ਨੇ ਬਹੁਤ ਵਿਕਾਸ ਕਰਾਇਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜੇ ਮੈਨੂੰ ਸੇਵਾ ਦਾ ਮੌਕਾ ਦਿੰਦੇ ਹੋ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਆ ਥੱਲੇ ਵੀ ਤੇ ਉੱਤੋਂ ਵੀ ਸੈਂਟਰ 'ਚ ਵੀ ਜੇ ਵੇਖੋ ਉਹਨਾਂ ਦੀ ਗੱਠਜੋੜ ਬਣ ਜਾਂਦਾ ਤੇ ਮੈਂ ਸਮਝਦਾ ਵੀ ਅੰਮ੍ਰਿਤਸਰ ਦਾ ਪਹਿਲ ਦੇ ਆਧਾਰ ਤੇ ਜਿਹੜਾ ਵਿਕਾਸ ਕਰਵਾਇਆ ਜਾਊ, ਤਾਂ ਸਾਡਾ ਫਰਜ਼ ਵੀ ਹਰ ਸਿੱਖ ਦਾ ਬਣਦਾ ਵੀ ਪਹਿਲੋਂ ਅੰਮ੍ਰਿਤਸਰ ਦਾ ਵਿਕਾਸ ਕਰਾਈਏ।
ਜਿਹੜੀ ਵੀ ਪਾਰਟੀ ਹੁੰਦੀ, ਨਾਰਾਜ਼ਗੀਆਂ ਪਾਰਟੀ ਦੇ ਵਿੱਚ ਕਈ ਵਾਰ ਨਜ਼ਰ ਆਉਂਦੀਆਂ। ਤੁਹਾਨੂੰ ਲੱਗਦਾ ਹੈ ਕਿ ਇਸ ਪਾਰਟੀ ਦੇ ਵਿੱਚ ਵੀ ਕੋਈ ਨਾਰਾਜ਼ਗੀਆਂ ਸੀ? ਅੱਜ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਪਹੁੰਚ ਰਹੇ ਨੇ, ਉਹ ਨਾਰਾਜ਼ਗੀਆਂ ਜਿਹੜੀਆਂ ਉਹ ਦੂਰ ਕਰ ਸਕਦੇ ਨੇ ਲੋਕਾਂ ਦੀਆਂ?
ਬਿਲਕੁਲ ਜੀ, ਵੇਖੋ ਨਾਰਾਜ਼ਗੀਆਂ ਜਿੱਥੇ ਕੰਮ ਕਰਨਾ ਉੱਥੇ ਹੋ ਹੀ ਜਾਂਦੀਆਂ ਨੇ, ਪਰ ਸਾਡੀ ਤੇ ਵੇਖੋ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ। ਅਸੀਂ ਅਜੇ ਨਵੇਂ ਪਾਰਟੀ 'ਚ ਆਏ ਆ, ਇਸ ਕਰਕੇ ਅਸੀਂ ਬਹੁਤ ਕੰਫਰਟ ਆ, ਸਾਡਾ ਬਹੁਤ ਮਾਣ ਸਤਿਕਾਰ ਆ, ਅਸੀਂ ਪੂਰੇ ਖੁਸ਼ ਆ।
ਧਾਰੀਵਾਲ ਸਾਹਿਬ ਨੂੰ ਰਾਜਾਸਾਂਸੀ ਹਲਕੇ ਤੋਂ ਕਿੰਨੀ ਲੀਡ ਤੇ ਜਿਤਾਓਗੇ? ਲਗਾਤਾਰ ਤਖਤੀਆਂ ਵੀ ਤੁਸੀਂ ਵੇਖ ਸਕਦੇ ਹੋ ਜੀ।
ਰਾਜਾ ਧਾਰੀਵਾਲ ਸਾਹਿਬ ਨੂੰ ਮੈਂ ਵਿਸ਼ਵਾਸ ਦਿਵਾਉਣਾ ਵੀ ਪਹਿਲੋਂ ਆਮ ਆਦਮੀ ਪਾਰਟੀ ਉੱਥੇ 20-22 ਚ ਤੀਜੇ ਨੰਬਰ ਤੇ ਸੀ, ਅੱਜ ਪਹਿਲੇ ਨੰਬਰ ਤੇ ਆਊਗੀ।
ਕਿਆ ਬਾਤ ਹੈ! ਤਸਵੀਰਾਂ ਤੁਸੀਂ ਇੱਕ ਵਾਰੀ ਵੇਖ ਸਕਦੇ ਹੋ ਕਿ ਗੁਰਸ਼ਰਨ ਸਿੰਘ ਛੀਨਾ ਦਾ ਇਹ ਵੱਡਾ ਕਾਫਲਾ ਜਿਹੜਾ ਅੱਜ ਵਿਧਾਨ ਸਭਾ ਹਲਕਾ ਰਾਜਾਸਾਂਸੀ ਤੋਂ ਲੈ ਕੇ ਚੱਲੇ ਨੇ, ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਵਿਸ਼ਾਲ ਜਿਹੜਾ ਇਕੱਠ ਅੰਮ੍ਰਿਤਸਰ ਦੇ ਹਾਲ ਗੇਟ ਦੇ ਵਿੱਚ ਕੱਢ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਸ਼ਰਨ ਸਿੰਘ ਛੀਨਾ, ਯਾਨੀ ਕਿ ਜੋ ਪਿਛਲੇ ਦਿਨੀਂ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ, ਉਹਨਾਂ ਦੇ ਵੱਲੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਉਹ ਸਵਾਗਤ ਕੀਤਾ ਜਾ ਰਿਹਾ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਵੇਖ ਸਕਦੇ ਹੋ ਤੁਸੀਂ ਵੀ ਭਗਵੰਤ ਸਿੰਘ ਮਾਨ ਦਾ ਅੱਜ ਅੰਮ੍ਰਿਤਸਰ ਦੇ ਹਾਲ ਗੇਟ ਦੇ ਵਿੱਚ ਨਿੱਘਾ ਸਵਾਗਤ ਕੀਤਾ ਜਾ ਰਿਹਾ। ਗੁਰਸ਼ਰਨ ਸਿੰਘ ਛੀਨਾ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਹੜਾ ਗੁਰੂ ਨਗਰੀ ਅੰਮ੍ਰਿਤਸਰ ਤੋਂ ਜਿਤਾ ਕੇ ਐਮਪੀ ਬਣਾਵਾਂਗੇ, ਜੋ ਗੁਰੂ ਨਗਰੀ ਅੰਮ੍ਰਿਤਸਰ ਦਾ ਵਿਕਾਸ ਕਰਨਗੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ। ਤਾਂ ਤਸਵੀਰਾਂ ਤੁਸੀਂ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ ਵੇਖ ਸਕਦੇ ਹੋ।